ਕੁੜੀਆਂ ਦੇ ਸਿਰ ਚੜ੍ਹ ਕੇ ਬੋਲ ਗਏ ਨੇ ਸਾਰੇ ਸੌਦੇ।
ਕਿਵੇਂ?
ਤੇ ਜੋ ਵੀ ਸ਼ੈ ਸੀ ਮਤਲਬ ਆਪਣੇ ਸਿਰ ਤੇ ਸੱਦ ਲੈਂਦਾ ਸੀ।
ਉਹਨੇ ਉਹਨੇ ਦੱਸਿਆ ਸੀ ਵੀ ਢਿੱਡ 'ਚ ਜਨਾਨੀਆਂ ਵੜੀਆਂ।
ਤਾਂ ਉਹ ਆਖਣ ਲੱਗਾ ਵੀ ਤੂੰ ਢਿੱਡ ਦੀ ਪਕੜ ਕਰਦੇ ਆ, ਢਿੱਡ ਠੀਕ ਹੋ ਜਾਏਗਾ। ਉਹਨੇ ਲਾਹ ਵੀ ਦਿੱਤੀਆਂ ਹਨ ਇਹ।
ਅੱਛਾ।
ਤੇ ਉਹ ਕੁੜੀ ਨੇ ਮੈਂ ਜਾਣਾ ਛੱਡ ਗਿਆ ਉਹਦੇ ਕੋਲ।
ਅੱਛਾ।
ਉਹਨੇ ਭੈਣ ਚੋਦ ਨੇ ਫੇਰ ਛੱਡ ਦਿੱਤੀਆਂ।
ਅੱਛਾ।
ਇਹ ਗੱਲ ਬਣੀ। ਮੈਂ ਵੀ ਹੁਣ ਤਾਂ ਜਾਣ ਦਾ ਉਹਦੇ ਕੋਲ ਫਾਇਦਾ ਕੋਈ ਨਹੀਂ।
ਹੁਣ ਤੇਰੇ ਢਿੱਡ 'ਚੋਂ ਜਨਾਨੀਆਂ ਕੱਢ ਕੇ ਤੇ ਭਸਮ ਕਰ ਦਈਏ, ਜਿਹਦਾ ਮਤਲਬ।
ਉਹ ਜਨਾਨੀਆਂ ਨੇ, ਬੰਦੇ ਨੇ, ਦਸ ਗਿਆਰਾਂ ਨੇ।
ਦਸ ਗਿਆਰਾਂ ਜਣੇ ਆ?
ਹਾਂ।
ਅੱਛਾ, ਜੇ ਢਿੱਡ 'ਚ ਵੜੇ ਫਿਰਦੇ ਆ।
ਹਾਂ।
ਚਲੋ ਅੱਜ ਇਹਨਾਂ ਨੂੰ ਕੱਢ ਦਿੰਦੇ ਆ, ਇਹਨਾਂ ਨੂੰ ਭਸਮ ਕਰ ਦਈਏ, ਫੇਰ ਹੀ ਹਟਣਗੀਆਂ। ਉਸ ਤਰ੍ਹਾਂ ਦੇ ਬ- ਜਿਵੇਂ ਲੋਕਾਂ ਨੇ ਕੱਢੀਆਂ ਪਹਿਲਾਂ ਤੇ ਉਹ ਤਾਂ ਫਿਰ ਬਾਰ-ਬਾਰ ਆ ਜਾਂਦੀਆਂ ਨਾ।
ਹਾਂ, ਉਹੀ ਤੇ ਚੱਕਰ ਹੈ।
ਚਲੋ ਠੀਕ ਹੈ।
एक पेट फुला हुआ जी।
ਹਾਂ।
एक ये जो शरीर था ना, ये इसके मसल ये इसका दी अभी
ਅੱਛਾ, ਸਾਰੀ ਸੁਕਾ
अच्छा।
ऐसे ऐसे डोले थे इसके।
ਅੱਛਾ।
पार्टी इतने बड़े बड़े थे।
ਸਰੀਰ ਕੋਈ ਕੰਮ ਨਹੀਂ ਕਰ, ਸੁੱਕ ਗਿਆ ਸਗੋਂ, ਦਵਾਈ ਖਾਣ ਡਿਆ ਨਾ।
ਹਾਂ।
ਸਗੋਂ ਹੋਰ ਕਮਜ਼ੋਰ ਹੋ ਗਿਆ।
ਅੱਛਾ, ਹੋਰ ਕੀ ਕਹਿੰਦੀਆਂ ਇਹ? ਢਿੱਡ 'ਚ ਦਿਨੇ ਵੀ ਕੁਝ ਕਹਿੰਦੀਆਂ ਕਿ ਰਾਤ ਨੂੰ ਹੀ ਤੰਗ ਕਰਦੀਆਂ?
ਤੇ ਨਹੀਂ, ਇਹ ਰਾਤ ਨੂੰ ਜਦੋਂ ਸੌਂ ਜੀਦਾ ਨਾ, ਉਦੋਂ ਬੋਲਣਾ ਵੀ ਐਵੇਂ ਨਾਲ, ਸਵੇਰੇ ਚੇਤਾ ਨਹੀਂ ਰਹਿੰਦਾ।
ਹਾਂ। ਗੱਲਾਂ ਬਾਤਾਂ ਵੀ ਕਰਦਾ?
ਹਾਂ।
ਅੱਛਾ।
ਤੇ ਇੱਕ ਤੇ ਜਨਾਨੀਆਂ ਦੋ ਤਰੇ ਇਹਨਾਂ ਨਾਲ ਹੀ ਜਾਣੇ ਨੇ, ਇੱਕ ਨਾਲ ਐਡਾ ਕੁ ਹੈ।
ਅੱਛਾ।
ਇੱਕ ਕੁੜੀਆਂ ਦਾ ਐਡਾ ਕੁ ਹੈ।
ਅੱਛਾ।
ਮਤਲਬ ਕਦੇ ਤੇ ਕੋਲ ਪਾ ਦਿੰਦੇ ਨੇ, ਆਪ ਮੇਰੇ ਨੇੜੇ ਲੱਗ ਜਾਂਦੀਆਂ ਨੇ।
ਅੱਛਾ।
ਵਾਰ ਵਾਰੀ ਗਲਤ ਕੰਮ ਕਰਦੀਆਂ ਨੇ।
ਹਾਂ।
ਤੇ ਕਦੀ ਕਦੀ ਮੰਨ ਲਾ ਜਿਹੜੇ ਬੰਦੇ ਨੇ ਨਾਲ ਉਹਨਾਂ ਦੇ, ਕਈ ਵਾਰ ਮੈਂ ਡਰਦਾ ਕੋਈ ਨਹੀਂ ਇਹਨਾਂ ਕੋਲੋਂ।
ਹੂੰ। ਹੂੰ।
ਮਤਲਬ ਮੈਂ ਵੀ ਔਖਾ ਹੋ ਜਾਂਦਾ ਮੰਨ ਲਾ ਸੁਪਨੇ 'ਚ। ਉਹ ਜਿਹੜੇ ਬੰਦੇ ਨੇ ਕੁੜੀਆਂ ਦੇ, ਉਹ ਮੈਨੂੰ ਸਿਰ ਵੱਲੋਂ ਦੱਬਣਗੇ।
ਅੱਛਾ।
ਬਾਹਾਂ ਦੱਬਣਗੇ, ਕੋਈ ਲੱਤਾਂ ਦੱਬੇਗਾ।
ਅੱਛਾ।
ਫਿਰ ਉਹ ਜਨਾਨੀ ਨੇੜੇ ਲੱਗਦੀ ਹੈ।
ਅੱਛਾ।
ਇਸ ਤਰ੍ਹਾਂ ਕੰਮ ਬਣਦਾ ਮੇਰੇ ਨਾਲ।
ਠੀਕ, ਤੰਗ ਕਰਦੇ ਯਾਨੀ ਕਿ ਰਾਤ ਨੂੰ ਸਾਰੇ ਰਲ ਕੇ। ਦਸ ਗਿਆਰਾਂ ਜਣੇ ਦੱਸਿਆ?
ਦਸ ਗਿਆਰਾਂ ਜਣੇ ਨੇ।
ਅੱਛਾ। ਮੈਂ ਦਸ ਤੱਕ ਗਿਣਤੀ ਗਿਣਾਂਗਾ ਤੇ ਤੇਰਾ ਸਾਰਾ ਸਰੀਰ ਭਾਰਾ ਹੋ ਜਾਏਗਾ ਤੇ ਤੂੰ ਬਹੁਤ ਗੂੜ੍ਹੀ ਨੀਂਦ ਵਿੱਚ ਚਲੇ ਜਾਏਗਾ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਹੁਣ ਤੂੰ ਬਹੁਤ ਗਹਿਰੀ ਨੀਂਦ ਵਿੱਚ ਜਾ ਚੁੱਕਾ ਹੈ, ਪਰ ਮੇਰੀ ਆਵਾਜ਼ ਤੈਨੂੰ ਬਿਲਕੁਲ ਸਾਫ਼ ਸੁਣਾਈ ਦੇ ਰਹੀ ਹੈ। ਆਪਣੇ ਦੋਹਾਂ ਹੱਥਾਂ ਨੂੰ ਆਪਣੇ ਪੇਟ 'ਤੇ ਰੱਖ ਲੈ। ਦੋਹਾਂ ਹੱਥਾਂ ਦੀਆਂ ਉਂਗਲਾਂ ਆਪਸ ਵਿੱਚ ਚੰਗੀ ਤਰ੍ਹਾਂ ਫਸਾ ਲੈ। ਮੈਂ ਤਿੰਨ ਬੋਲਾਂਗਾ, ਤੇਰੇ ਦੋਵੇਂ ਹੱਥ ਆਪਸ ਵਿੱਚ ਚਿਪਕ ਜਾਣਗੇ। ਇੱਕ, ਦੋ, ਤਿੰਨ, ਤੇ ਜ਼ੋਰ ਲਗਾਉਣ ਤੇ ਵੀ ਖੁੱਲਣਗੇ ਨਹੀਂ। ਮੈਂ ਦੁਬਾਰਾ ਤਿੰਨ ਬੋਲਾਂਗਾ, ਤੇਰੇ ਦੋਵੇਂ ਹੱਥ ਢਿੱਲੇ ਹੋ ਕੇ ਖੁੱਲ੍ਹ ਜਾਣਗੇ ਅਤੇ ਆਪਣੀ ਜਗ੍ਹਾ 'ਤੇ ਵਾਪਸ ਚਲੇ ਜਾਣਗੇ। ਇੱਕ, ਤੇਰੇ ਹੱਥ ਢਿੱਲੇ ਹੋ ਰਹੇ ਨੇ। ਦੋ, ਤੇਰੇ ਦੋਵੇਂ ਹੱਥ ਆਪਸ 'ਚ ਖੁੱਲ੍ਹ ਰਹੇ ਨੇ। ਤਿੰਨ, ਤੇਰੇ ਦੋਵੇਂ ਹੱਥ ਬਿਲਕੁਲ ਖੁੱਲ੍ਹ ਚੁੱਕੇ ਨੇ ਅਤੇ ਵਾਪਸ ਆਪਣੀ ਥਾਂ ਜਾ ਰਹੇ ਨੇ। ਹਾਂ, ਸ਼ਾਬਾਸ਼, ਤੇਰੇ ਦੋਵੇਂ ਹੱਥ ਢਿੱਲੇ ਹੋ ਕੇ ਵਾਪਸ ਆਪਣੀ ਜਗ੍ਹਾ 'ਤੇ ਚਲੇ ਗਏ ਨੇ। ਤੂੰ ਬਹੁਤ ਗੂੜ੍ਹੀ ਨੀਂਦ ਵਿੱਚ ਜਾ ਚੁੱਕਾ ਹੈ, ਪਰ ਮੇਰੀ ਆਵਾਜ਼ ਤੈਨੂੰ ਬਿਲਕੁਲ ਸਾਫ਼ ਸੁਣਾਈ ਦੇ ਰਹੀ ਹੈ। ਤੇਰੇ ਢਿੱਡ ਵਿੱਚ ਜਿੰਨੀਆਂ ਵੀ ਔਰਤਾਂ ਜਾਂ ਮਰਦ ਵੜੇ ਹੋਏ ਸਨ ਜੋ ਤੈਨੂੰ ਤੰਗ ਕਰਦੇ ਸਨ, ਇੱਕ ਵਾਰ ਮੈਂ ਉਹਨਾਂ ਨੂੰ ਭਸਮ ਕਰ ਦਿੱਤਾ ਹੈ। ਦੁਬਾਰਾ ਫੇਰ ਜੋ ਛੋਟੀ ਮੋਟੀ ਕਸਰ ਰਹਿ ਗਈ ਹੈ, ਉਹਨਾਂ ਸਾਰਿਆਂ ਨੂੰ ਇੱਕ ਵਾਰੀ ਇਕੱਠੇ ਕਰ ਰਿਹਾ ਹਾਂ। ਸਾਰੀਆਂ ਔਰਤਾਂ, ਜਨਾਨੀਆਂ ਨੂੰ, ਮਰਦਾਂ ਨੂੰ, ਬੱਚਿਆਂ ਨੂੰ, ਜੋ ਵੀ ਤੇਰੇ ਢਿੱਡ ਵਿੱਚ ਵੜੇ ਹੋਏ ਨੇ, ਸਾਰਿਆਂ ਨੂੰ ਬਾਹਰ ਕੱਢ ਕੇ ਭਸਮ ਕਰ ਰਿਹਾ ਹਾਂ। ਮੇਰੇ ਤਿੰਨ ਗਿਣਦਿਆਂ ਹੀ ਉਹ ਬਿਲਕੁਲ ਬਾਹਰ ਆ ਕੇ ਖੜ੍ਹੇ ਹੋ ਜਾਣਗੇ ਜਿਹੜੇ ਬਚੇ ਨੇ। ਇੱਕ, ਦੋ, ਤਿੰਨ, ਆ ਚੁੱਕੇ ਨੇ ਬਾਹਰ ਸਾਹਮਣੇ ਉਹ। ਹੁਣ ਮੈਂ ਤਿੰਨ ਬੋਲਾਂਗਾ, ਉਹਨਾਂ ਸਾਰਿਆਂ ਨੂੰ ਅੱਗ ਲੱਗ ਜਾਏਗੀ ਤੇ ਉਹ ਭਸਮ ਹੋ ਜਾਣਗੇ। ਇੱਕ, ਉਹਨਾਂ ਸਾਰਿਆਂ ਨੂੰ ਅੱਗ ਲੱਗਣੀ ਸ਼ੁਰੂ ਹੋ ਗਈ ਹੈ। ਦੋ, ਉਹਨਾਂ ਸਾਰਿਆਂ ਨੂੰ ਪੂਰੇ ਤਰ੍ਹਾਂ ਅੱਗ ਲੱਗ ਚੁੱਕੀ ਹੈ, ਭਾਂਬੜ ਮੱਚ ਰਹੇ ਨੇ। ਤਿੰਨ, ਉਹ ਸਾਰੇ ਰਾਖ ਹੋ ਚੁੱਕੇ ਨੇ। ਹੁਣ ਜਿਹੜੀ ਥੋੜ੍ਹੀ ਬਹੁਤੀ ਰਾਖ ਬਚੀ ਹੈ, ਮੇਰੇ ਤਿੰਨ ਬੋਲਦੇ ਹੀ ਉਹ ਰਾਖ ਉੱਡ ਜਾਏਗੀ ਤੇ ਤੂੰ ਬਿਲਕੁਲ ਆਪਣੇ ਆਪ ਨੂੰ ਹਲਕਾ ਫੁਲਕਾ, ਚੁਸਤ ਦਰੁਸਤ, ਤੰਦਰੁਸਤ ਮਹਿਸੂਸ ਕਰੇਗਾ। ਇੱਕ, ਉਹਨਾਂ ਦੀ ਰਾਖ ਉੱਡਣੀ ਸ਼ੁਰੂ ਹੋ ਗਈ ਹੈ। ਦੋ, ਉਹਨਾਂ ਦੀ ਰਾਖ ਦੂਰ ਦੂਰ ਤੱਕ ਉੱਡ ਕੇ ਜਾ ਰਹੀ ਹੈ। ਤਿੰਨ, ਉਹਨਾਂ ਦੀ ਰਾਖ ਬਹੁਤ ਦੂਰ ਉੱਡ ਚੁੱਕੀ ਹੈ ਤੇ ਤੇਰੇ ਦੁਆਲੇ ਮੈਂ ਇੱਕ ਸੁਰੱਖਿਆ ਚੱਕਰ ਬਣਾਇਆ ਹੈ। ਉਸ ਕਾਰਨ ਹੁਣ ਦੁਨੀਆ ਦੀ ਕੋਈ ਵੀ ਓਪਰੀ ਚੀਜ਼ ਤੇਰੇ ਆਸ-ਪਾਸ ਵੀ ਫਟਕ ਨਹੀਂ ਸਕਦੀ। ਅੱਜ ਤੋਂ ਤੂੰ ਆਪਣੇ ਆਪ ਨੂੰ ਬਿਲਕੁਲ ਤੰਦਰੁਸਤ, ਰਿਸ਼ਟ ਪੁਸ਼ਟ ਤੇ ਹਮੇਸ਼ਾ ਵਾਸਤੇ ਮਜ਼ਬੂਤ ਸਮਝੇਗਾ। ਹੁਣ ਨਾ ਤੇਰੇ ਢਿੱਡ ਵਿੱਚ ਕੋਈ ਔਰਤ, ਨਾ ਬੱਚਾ, ਨਾ ਮਰਦ ਹੈ ਜੋ ਤੈਨੂੰ ਤੰਗ ਕਰ ਸਕਦੇ ਨੇ। ਅੱਜ ਤੋਂ ਬਾਅਦ ਤੂੰ ਬਿਲਕੁਲ ਆਪਣੇ ਆਪ ਨੂੰ ਤੰਦਰੁਸਤ ਮਹਿਸੂਸ ਕਰੇਗਾ। ਮੈਂ ਤਿੰਨ ਗਿਣਾਂਗਾ, ਤੇਰਾ ਸਾਰਾ ਸਰੀਰ ਹਲਕਾ ਫੁਲਕਾ ਹੋ ਜਾਏਗਾ, ਅੱਗੇ ਤੂੰ ਹੌਲੀ ਹੌਲੀ ਜਾਗ ਜਾਏਗਾ। ਇੱਕ, ਦੋ, ਤਿੰਨ, ਤੇਰਾ ਸਾਰਾ ਸਰੀਰ ਹਲਕਾ ਫੁਲਕਾ ਹੋ ਚੁੱਕਾ ਹੈ ਤੇ ਹੌਲੀ ਹੌਲੀ ਜਾਗ ਜਾਓ, ਜਾਗ ਜਾਓ, ਜਾਗ ਜਾਓ। ਹੁਣ ਤੂੰ ਬਿਲਕੁਲ ਠੀਕ ਠਾਕ ਹੈ। ਸਰੀਰ ਹਲਕਾ ਫੁਲਕਾ ਲੱਗਦਾ ਹੁਣ ਤੇਰਾ?
ਮੈਂ ਲੱਗਦਾ ਜੀ।
ਬਿਲਕੁਲ ਹਲਕਾ ਫੁਲਕਾ ਲੱਗਦਾ ਹੈ। ਚਲੋ ਬਾਕੀ ਵੀ ਜੋ ਰਹਿ ਗਈ ਕਸਰ ਥੋੜ੍ਹੀ ਬਹੁਤੀ, ਅਗਰ ਪੇਟ ਦੀ ਰਹਿ ਗਈ ਹੋਗੀ, ਪੇਟ ਫੁੱਲਦਾ ਹੋਏਗਾ ਵੱਧ ਤੋਂ ਵੱਧ, ਬਸ ਉਹ ਹੌਲੀ ਹੌਲੀ ਸਭ ਕੁਝ ਠੀਕ ਹੋ ਜਾਏਗਾ।
ਹਾਂਜੀ।
ਹੁਣ ਜਿਹੜੀਆਂ ਜਨਾਨੀਆਂ, ਬੰਦੇ, ਬੱਚੇ ਜਿੰਨੇ ਵੀ ਤੇਰੇ ਪੇਟ ਦੇ ਵਿੱਚ ਹੈਗੇ ਸੀ, ਮੈਂ ਸਾਰਿਆਂ ਨੂੰ ਭਸਮ ਕਰਤਾ ਹੈ, ਉਹਨਾਂ ਦੀ ਰਾਖ ਬਣਾਤੀ ਆ ਤੇ ਤੇਰੇ ਸਰੀਰ ਦੇ ਦੁਆਲੇ ਮੈਂ ਇੱਕ ਐਸਾ ਸੁਰੱਖਿਆ ਚੱਕਰ ਬਣਾਤਾ ਹੈ ਕਿ ਹੁਣ ਕਦੀ ਵੀ ਕੋਈ ਓਪਰੀ ਚੀਜ਼ ਤੇਰੇ ਆਸ-ਪਾਸ ਕਦੇ ਵੀ ਨਹੀਂ ਆ ਸਕਦੀ।
ਹਾਂਜੀ। ਠੀਕ ਹੈ।